ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਦੱਸੋ ਜੀ, ਕੀ ਹਾਲ ਚਾਲ ਆ? ਉਮੀਦ ਕਰਦੇ ਹਾਂ ਸਭ ਵਧੀਆ ਹੋਵੋਗੇ ਤੇ ਆਪਾਂ ਵੀ ਠੀਕ ਠਾਕ ਆ ਜੀ, ਵਾਹਿਗੁਰੂ ਜੀ ਦੀ ਕਿਰਪਾ ਨਾਲ ਚੜ੍ਹਦੀ ਕਲਾ 'ਚ ਆ। ਤੇ ਬਾਕੀ ਆਪਣੇ YouTube channel ਤੇ ਸਵਾਗਤ ਆ ਤੁਹਾਡਾ ਆਪਣੀ ਅੱਜ ਦੀ ਵੀਡੀਓ ਦੇ ਵਿੱਚ। ਬਹੁਤ ਦਿਨਾਂ ਬਾਅਦ ਆਪਾਂ ਵੀਡੀਓ ਲੈ ਕੇ ਆਏ ਆ। ਆਪਾਂ ਆਏ ਹੋਏ ਸੀਗੇ ਪੇਕੇ ਤੇ ਅੱਜ ਆਪਾਂ ਚੱਲਦੇ ਆਂ, ਤੁਹਾਨੂੰ ਵੀ ਦੱਸਦੇ ਆਂ ਕਿੱਥੇ ਕਿੱਥੇ ਆਪਾਂ ਅੱਜ ਪਹੁੰਚਦੇ ਆਂ। ਤੇ ਅੱਜ ਆਪਾਂ ਕਰਾਉਂਦੇ ਆਂ ਤੁਹਾਨੂੰ ਟੂਰ। ਕਿਤੇ ਬਾਹਰ ਚੱਲੇ ਆਂ ਆਪਾਂ ਅੱਜ ਭੂਆ ਜੀ ਹੋਣਾਂ ਕੋਲ, ਜਾਣੀ ਕਿ ਉਹਨਾਂ ਨੇ ਨਵਾਂ ਘਰ ਪਾ ਰਿਹਾ ਵਾ, ਕੰਮ ਚੱਲ ਰਿਹਾ ਹਜੇ ਜਾਂਦੀ। ਅੱਜ ਆਪਾਂ ਦੇਖਣ ਚੱਲੇ ਆਂ ਵੀ ਕਿੰਨਾ ਕੁ ਰਹਿ ਗਿਆ। ਤੇ ਬਾਕੀ ਆਪਾਂ ਬਸ ਤੁਰਨਾ ਵਾ ਰੋਟੀ ਖਾ ਕੇ। ਭਾਬੀ ਬਣਾ ਰਹੇ ਆ ਮੱਕੀ ਦੀ ਰੋਟੀ ਤੇ ਆਪਾਂ ਮੱਕੀ ਦੀ ਰੋਟੀ ਖਾਂਦੇ ਆ ਸਾਗ ਨਾਲ ਤੇ ਫਿਰ ਆਪਾਂ ਤੁਰਦੇ ਆ ਇੱਥੋਂ। ਤੇ ਜੁੜੇ ਰਹੋ ਆਪਣੇ ਬਲੌਗ ਦੇ ਨਾਲ। ਤੇ ਜਿਹੜੇ ਨਵੇਂ ਆਏ ਹੋ, ਚੈਨਲ ਨੂੰ ਕਰ ਲਿਓ subscribe, like, share and comment ਕਰਕੇ ਜਰੂਰ ਦੱਸਿਓ ਆਪਣੀ ਅੱਜ ਦੀ ਵੀਡੀਓ ਤੁਹਾਨੂੰ ਕਿੱਦਾਂ ਲੱਗੀ। ਤੇ ਬਸ ਆਪਾਂ ਰੈਡੀ ਆ ਤੇ ਤੁਰਦੇ ਆ ਆਪਾਂ ਰੋਟੀ ਖਾ ਕੇ ਜੀ। ਮੱਕੀ ਦੀ ਰੋਟੀ, ਸਰੋਂ ਦਾ ਸਾਗ ਖਾਂਦੇ ਆ ਤੇ ਫਿਰ ਆਪਾਂ ਚੱਲਦੇ ਆ। ਤੇ ਜੁੜੇ ਰਹੋ ਆਪਣੇ ਬਲੌਗ ਦੇ ਨਾਲ ਤੇ ਦੱਸਿਓ ਜਰੂਰ ਵੀ ਕਿੱਦਾਂ ਆਪਣਾ ਅੱਜ ਦਾ ਬਲੌਗ ਲੱਗਾ। ਮੈਂ ਕੱਲ੍ਹ ਦੀ ਸੋਚ ਰਹੀ ਸੀ, ਮੈਂ ਕਿਹਾ ਵੀਡੀਓ ਬਣਾ ਲਈਏ ਆਪਾਂ ਇੱਥੇ, ਕਿਉਂ ਕਰਕੇ ਇੱਥੇ ਫੈਮਿਲੀ ਮੈਂਬਰ ਜ਼ਿਆਦਾ ਨੇ ਹਨਾ, ਉੱਥੇ ਘਰੇ ਤਾਂ ਕੋਈ ਇਦਾਂ ਆਪਣੇ ਦੋ ਤਿੰਨ ਜਾਣੇ ਆ ਤੇ ਇੱਥੇ ਵਧੀਆ ਬਲੌਗ ਮੈਂ ਕਿਹਾ ਚਲੋ ਬਣ ਜੂ, ਇੱਕ ਦੋ ਦਿਨ ਬਣਾ ਲਈਏ ਆਪਾਂ ਬਲੌਗ। ਲਓ ਜੀ, ਮੱਕੀ ਦੀ ਰੋਟੀ ਤੇ ਸਰੋਂ ਦਾ ਸਾਗ ਭਾਬੀ ਰਹੀ ਹੈ ਬਣਾ। ਹੈਂ, ਆ ਗਈ ਪਹਿਲੀ ਰੋਟੀ ਬਾਬੇ ਦੇ ਨਾਂ ਦੀ, ਬਾਬੇ ਦੇ ਨਾਂ ਦੀ ਰੋਟੀ ਹੈ। ਲਓ ਜੀ, ਆਪਾਂ ਹੁਣ ਚੁੱਲ੍ਹੇ ਮੂਹਰੇ ਬਹਿ ਕੇ ਖਾ ਲਈਏ ਮੱਕੀ ਦੀ ਰੋਟੀ ਸਾਗ ਨਾਲ। ਇੱਕ ਹੀ ਖਾਣੀ ਆ, ਸੁਬਹ ਦਾ ਟਾਈਮ ਆ, ਬਾਹਲੀ ਭੁੱਖ ਨਹੀਂ ਗੀ। ਤੇ ਫਿਰ ਆਪਾਂ ਤੁਰਦੇ ਆਂ, ਚੱਲਦੇ ਆਂ। ਹਵਾ ਬਹੁਤ ਚੱਲਦੀ ਆ ਨਾ ਭਾਬੀ, ਆਹ ਦੇਖ ਧੂੰਆਂ। ਚੱਲ ਊਂ ਤਾਂ ਇੱਧਰ ਨੂੰ ਜਾਂਦਾ ਵਧੀਆ। ਚਲੋ ਜੀ, ਮਿਲਦੇ ਆਂ ਫੇਰ ਆਪਾਂ। ਹੁਣ ਖਾ ਲਈਏ ਆਪਾਂ ਰੋਟੀ ਤੇ ਇੱਧਰ ਪੱਕੀ ਜਾ ਰਹੀਆਂ ਨੇ ਤੇ ਆਪਾਂ ਖਾਣੇ ਚੁੱਲ੍ਹੇ ਮੂਹਰੇ ਬਹਿ ਕੇ ਰੋਟੀਆਂ। ਬੱਕਰਾ ਗਾਂ ਨਾਲ ਖੇਡੀਆਂ ਕਰੀ ਜਾਂਦਾ ਹੈ, ਬੱਕਰੀ ਬੱਕਰਾ। ਇਹ ਮਾਰਦਾ ਮੰਮੀ, ਹੈ ਨਾ? ਇਹ ਗਿਆਨੀ ਕੀ ਸਹੇੜ ਹੈ ਨਾ?
ਮਾਂ ਉਹ ਬੰਨ੍ਹਿਆ ਹੋਇਆ।
ਇਹ ਗਿਆਨੀ ਦੀ ਸਹੇੜ ਅੱਛਾ। ਵੇਚ ਦੋ, ਹੁਣ ਤਾਂ ਸਿਆਲ ਆ ਗਿਆ। ਪਾਪ ਨਹੀਂ ਕਰਨਾ। ਨਹੀਂ, ਨਹੀਂ, ਪਾਪ ਨਹੀਂ ਕਰਨਾ।
ਅਜੇ ਨਹੀਂ ਮੈਂ ਵੇਚਣਾ।
<laughs> ਇਹ ਕੰਨ ਕਾਹਤੋਂ ਵਿੰਗੇ ਜਿਹੇ ਆ?
ਇਹ ਵਿਚਾਰੇ ਜਦੋਂ ਖੋਲ੍ਹੇ ਨਹੀਂ ਸੀ ਨਾ ਕਿਸੇ ਨੇ। ਜੇ ਖੋਲ੍ਹਦੇ ਤਾਂ ਫੇਰ ਸੀਗਾ, ਜੋ ਜਵਾਕਾਂ ਦੇ ਕੰਨ ਲੌਲਾਂ ਫੜ ਫੜ ਖਿੱਚਦੇ ਆ, ਉਹ ਇਹਦੀਆਂ ਕਿਸੇ ਲੌਲਾਂ ਨਹੀਂ ਖਿੱਚੀਆਂ ਵਿਚਾਰੇ ਦੀਆਂ।
ਉਹ ਦੇ ਬੱਕਰੀ ਦੇ ਸਿੱਧੇ ਆ ਨਾ। ਹਾਂਜੀ, ਆਪਾਂ ਅੱਜ ਕੀਤੀ ਗੱਡੀ ਸਟਾਰਟ ਤੇ ਫੁੱਫੜ ਜੀ ਕਹਿੰਦੇ ਵੀ ਕਲੱਚ ਨਾਲ ਮਾਰ ਸੈਲਫ ਕੁੜੀਏ ਤੂੰ ਗੱਡੀ ਦੀ। ਆਪਾਂ ਚੱਲੇ ਫੁੱਫੜ ਜੀ ਉਹਨਾਂ ਨਾਲ ਫੁੱਫੜ ਜੀ ਕਾ ਘਰ ਦੇਖਣ ਤੇ ਆਪਾਂ ਹੁਣ ਕਰ ਲਈ ਆਪਣੀ ਆਲਟੋ।
ਜੇ ਗੱਡੀ ਤੁਰਦੀ ਆ, ਨਿਊਟਰਲ ਆ, ਬ੍ਰੇਕ ਆ।
ਹਾਂਜੀ, ਐ ਤਾਂ ਮੈਂ ਇੱਕ ਵਾਰੀ ਚਲਾਈ ਸੀ, ਪਰ ਨਾਲ ਬਹਿ ਕੇ ਚਲਵਾਈ ਸੀਗੀ Grewal ਸਾਹਿਬ ਨੇ। ਤੇ ਆਪਾਂ ਕਰ ਲਈ ਹੁਣ ਸਟਾਰਟ। ਫੁੱਫੜ ਜੀ ਕਹਿੰਦੇ ਸਿੱਖੋ, ਕੁੜੀਆਂ ਜਹਾਜ਼ ਲਈ ਫਿਰਦੀਆਂ ਨੇ, ਤੁਸੀਂ ਗੱਡੀ ਨਹੀਂ ਚਲਾਉਣੀ ਸਿੱਖ ਸਕਦੇ, ਹਨਾ? ਪਰ ਆਪਾਂ ਡਰਦੇ ਆ, ਆਪਣੇ ਟ੍ਰੈਫਿਕ ਬਹੁਤ ਜ਼ਿਆਦੇ ਆ, ਮਾਹੌਲ ਬਹੁਤ ਖਰਾਬ ਆ ਇੰਡੀਆ ਦਾ। ਮੈਂ ਕਿਹਾ ਵੀ ਤੁਹਾਡੇ ਕੈਨੇਡਾ 'ਚ ਸੌਖਾ ਵਾ ਚਲਾਉਣਾ, ਇੰਡੀਆ 'ਚ ਬਹੁਤ ਔਖਾ ਵਾ ਕਿ ਨਹੀਂ? ਜਰੂਰ ਦੱਸਿਓ ਕਮੈਂਟ ਕਰਕੇ ਵੀ ਇੰਡੀਆ 'ਚ ਟ੍ਰੈਫਿਕ ਬਹੁਤ ਜ਼ਿਆਦੇ ਆ, ਵੀ ਬਚਤ ਨਾਲ ਹੀ ਚੱਲਣਾ ਸੌਖਾ ਵਾ। ਤੇ ਹੁਣ ਆਪਾਂ ਤੁਰਦੇ ਆ ਤੇ ਮਿਲਦੇ ਆ ਫੇਰ ਆਪਾਂ। ਲਓ ਜੀ, ਨਾਨਕਸਰ ਭਗਤੀ ਦਾ ਘਰ ਹੈ। ਆਪਾਂ ਪਹੁੰਚ ਗਏ ਨਾਨਕਸਰ ਤੇ ਹੁਣ ਆਪਾਂ ਚੱਲਦੇ ਆਂ ਕੌਂਕਿਆਂ ਨੂੰ। ਵਾਹਿਗੁਰੂ ਸੱਚਾ ਪਾਤਸ਼ਾਹ ਤੰਦਰੁਸਤੀ ਬਖਸ਼ੇ।
ਇਹਨਾਂ ਦਾ ਲਿਫਾਫਾ ਜਿਹਾ ਫੜ ਕੇ ਲੈ ਜੀ।
ਆ ਸਹੀ ਗੱਲ ਹੈ ਜੀ। ਜੀ, ਆਪਾਂ ਪਹੁੰਚ ਗਏ ਆ ਭੂਆ ਦੇ ਪਿੰਡ ਤੇ ਆਪਾਂ ਪਹਿਲਾਂ ਲੱਗੇ ਦੇਖਣ ਕਿਆਰੀਆਂ ਬੀਜੀਆਂ ਹੋਈਆਂ। ਲਓ ਦੇਖੋ, ਬੂਟੇ ਬੜੇ ਵਧੀਆ, ਨਿੱਕੇ ਜਿਹੇ ਨਿੰਬੂ ਨੂੰ ਨਿੰਬੂ ਲੱਗੇ ਪਏ ਆ। ਆਪਾਂ ਪਹਿਲਾਂ ਕਹਿੰਦੇ ਹੁੰਦੇ ਆ ਕਿਆਰੀਆਂ 'ਚ ਗੇੜਾ ਕੱਢ ਲਈਏ। ਆਹ ਇੱਧਰ ਪੁਰਾਣੀ ਆ ਕੋਠੀ ਆਪਣੀ, ਇੱਧਰ ਨਵੀਂ ਬਣੀ ਆ। ਭੂਆ ਹੋਣਾਂ ਦੀ ਆਪਦੀ ਕੋਠੀ ਆ ਹੁਣ ਤੇ ਉਹ ਆਪਾਂ ਕਰਾਉਣੇ ਟੂਰ। ਬੂਟੇ ਬਹੁਤ ਲਾਏ ਆ, ਤੁਹਾਨੂੰ ਦਿਖਾਉਂਦੇ ਆ। ਦੇਖੋ ਇੱਧਰ ਚੀਕੂਆਂ ਦਾ ਬੂਟਾ ਨਿੱਕਾ ਜਿਹਾ, ਉੱਧਰ ਨਿੱਕੇ ਜਿਹੇ ਨੂੰ ਨਿੰਬੂ ਲੱਗੇ ਹੋਏ ਆ। ਹਾਈਬ੍ਰਿਡ ਵਧੀਆ ਵਾ ਵੀ ਉਹ ਤਾਂ ਇਹ ਦੂਜਾ ਆਪਣਾ ਨਿੰਬੂਆਂ ਦੇ ਬੂਟੇ, ਇਹ ਨਿੰਬੂ ਲੱਗੇ ਹੋਏ ਆ। ਪਪੀਤੇ ਬੜੇ ਲੱਗੇ ਆ। ਮੈਂ ਕਿਹਾ ਪਪੀਤਿਆਂ ਦੇ ਤਾਂ ਪਰੌਠੇ ਬੜੇ ਵਧੀਆ ਬਣਦੇ ਅੱਜ ਕੱਲ੍ਹ। ਆ ਦੇਖੋ ਵੀ ਪਪੀਤੇ ਲੱਗੇ ਹੋਏ ਕਿੰਨੇ ਬੂਟੇ ਨੂੰ, ਵਿੱਚੋਂ ਟੁੱਟੇ ਵੀ ਹੋਏ ਆ। ਇਹਨਾਂ ਦੇ ਕੱਚੇ ਪਪੀਤੇ ਦੇ ਪਰੌਠੇ ਬਣਾਵੇ ਕਹਿੰਦੇ ਬੜੇ ਸਵਾਦ ਬਣਦੇ ਆ। ਦੇਖਦੇ ਆ, ਲੈ ਕੇ ਚੱਲਾਂਗੇ ਦੋ ਪਪੀਤੇ। ਇੱਧਰ ਮਾਤਾ ਸ਼ਲਗਮ ਖਾਣ ਲੱਗ ਗਈ। ਘਰੋਂ ਮੱਕੀ ਦੀਆਂ ਰੋਟੀਆਂ ਖਾ ਕੇ ਆ ਕੇ ਸ਼ਲਗਮ ਤੋੜ ਲਏ। ਕੀ ਗੱਲ ਆ ਬਈ ਇਹ?
ਉਹ ਵੀ ਇੱਕ ਅਮਰੂਦ ਲੱਗਾ।
ਇਹਨੂੰ ਅਮਰੂਦ ਲੱਗੇ ਆ ਨਾ। ਆ ਵਧੀਆ ਬੂਟੇ ਯਾਰ, ਨਿੱਕਿਆਂ ਨਿੱਕਿਆਂ ਨੂੰ ਲਾ ਦਿਓ। ਬੇਲਾਂ ਹਜੇ ਖੜੀਆਂ, ਕੱਦੂਆਂ ਦੀ ਬੇਲ ਆ। ਬਹੁਤ ਬੂਟੇ ਆ ਵੀ। ਇੱਥੇ ਮਟਰ ਆ ਗਏ। ਅੰਜੀਰ ਦਾ ਬੂਟਾ ਲੱਗਿਆ ਹੋਇਆ ਆਪਣੇ ਇੱਥੇ ਸੱਚ। ਹਾਂ, ਫੁੱਫੜ ਜੀ ਕਹਿੰਦੇ ਸੀ। ਆਹ ਦੇਖੋ ਅੰਜੀਰ ਦਾ ਬੂਟਾ, ਆ ਲੱਗੇ ਆ ਇਹਨੂੰ ਅੰਜੀਰ। ਅੰਜੀਰ ਤਾਕਤ ਬਹੁਤ ਹੁੰਦੀ ਹੈ ਇਹਦੇ ਚ। ਲੱਗੇ ਹੋਏ ਆ। ਪੱਧਰਾ ਕਰ। ਤੇ ਇੱਧਰ ਦੇਖੋ ਆਪਣੀ ਕੋਠੀ।
ਸਫਾਈ ਚੱਲੀ ਜਾਂਦੀ ਆ ਤੇ ਰੋਸ਼ਨਦਾਨ ਜਿਹੇ ਰਹਿੰਦੇ ਆ ਥੋੜੇ ਜਿਹੇ।
ਲਓ ਬਈ, ਦੇਖੋ, ਹੋ ਗਈ ਐਂਟਰੀ ਆਪਣੀ ਘਰ 'ਚ। ਹਜੇ ਕੰਮ ਚੱਲ ਰਿਹਾ ਵੈਸੇ।
ਦਿਖਾਉਣੇ ਤੁਹਾਨੂੰ ਆਪਾਂ, ਇਹ ਹੈ ਡਰਾਇੰਗ ਰੂਮ। ਇੱਕ ਵਾਰੀ ਆਪਾਂ ਪ੍ਰੋਪਰ ਬਣਾਵਾਂਗੇ ਫਿਰ ਵੀਡੀਓ। ਮੈਂ ਕਿਹਾ ਚਲੋ ਬਣਾ ਲਈਏ। ਇੱਧਰ ਆ ਵਾਸ਼ਰੂਮ। ਸਫਾਈ ਹੋਊਗੀ, ਫੇਰ ਸੈੱਟ ਹੋਊਗਾ ਸਾਰਾ ਕੰਮ। ਪਰ ਬਈ ਬਾਹਰਲਿਆਂ ਨੇ ਬਹਿ ਜਾ ਬਹਿ ਜਾ ਕਰਾ ਤੀ। ਪੈਸਾ ਵੀ ਬਹੁਤ ਲੱਗ ਗਿਆ ਬਈ। ਡਰਾਇੰਗ ਰੂਮ ਦਾ ਵਾਸ਼ਰੂਮ ਆ। ਕਿਚਨ ਤਾਂ ਇੱਧਰ ਆ। ਆ ਦੇਖੋ ਬਈ। ਹਾਂਜੀ। ਜੀ ਦੇਖੋ ਕਿਚਨ ਬਹੁਤ ਹੀ ਘੈਂਟ, ਵਧੀਆ ਨਵੀਂ ਲੁੱਕ 'ਚ ਬਣਾਏ ਆ। ਜਿਵੇਂ ਇਦਾਂ ਹੀ ਖੁੱਲ ਜਾਂਦੇ ਆ ਨਾ। ਭੂਆ ਨੇ ਫੁੱਫੜ ਨੂੰ, ਉਹ ਭੂਆ ਨੇ ਕਹੀ ਜਾਨੀ, ਫੁੱਫੜ ਨੇ ਭੂਆ ਨੂੰ ਇੱਥੇ ਹੀ ਕੈਨੇਡਾ ਬਣਾਤੀ ਹੁਣ। ਵੈਸੇ ਕੈਨੇਡਾ ਵਾਲਿਆਂ ਨੂੰ ਵੀ ਔਖਾ ਲੱਗਦਾ ਇੱਥੇ ਆ ਕੇ, ਵੱਧ ਸਫਾਈ ਭਾਲਦੇ ਆ ਹਨਾ। ਆਪਣੇ ਇੰਨੀ ਸਫਾਈ ਨਹੀਂ ਗੀ, ਸਾਫ਼ ਸਾਫ਼ ਜਗ੍ਹਾ ਹੋਵੇ ਤਾਂ ਫਿਰ ਸਾਫ਼ ਕਰਨਾ ਵੀ ਸੌਖਾ ਲੱਗਦਾ ਉਹਨਾਂ ਨੂੰ। ਬਹੁਤ ਹੀ ਵਧੀਆ ਬਣੇ ਆ। ਅੱਗੇ ਜਿੱਦਾਂ ਚਿਪਕਣ ਜਿਹੇ ਵਾਲੇ ਹੁੰਦੇ ਸੀ ਨਾ, ਉਹਨਾਂ ਨਾਲੋਂ ਆ ਵਧੀਆ ਵੀ ਨਾਲ ਜਾ ਕੇ ਲੱਗਦੇ ਆ। ਅੱਗੇ ਨਹੀਂ ਉਹ ਚੁੰਬਕ ਜਿਹੇ ਵਾਲੇ ਹੁੰਦੇ ਸੀਗੇ, ਇਹ ਵਧੀਆ ਨੇ ਵੈਸੇ। ਇਹ ਆਟੇ ਉਹਦੇ ਵਾਲੀ ਆ। ਹਾਂ, ਕੋਟ ਕੋਟੀਆਂ ਮਿਸਤਰੀਆਂ ਦੀਆਂ ਸਾਂਭੀਆਂ ਪਈਆਂ ਵਾ ਡਰਾਅ 'ਚ। ਪੂਰੀ ਵਧੀਆ ਅਲਮਾਰੀ ਬਣ ਗਈ ਨਾ ਪੌੜੀਆਂ ਥੱਲੇ ਵੀ।
ਪੌੜੀਆਂ ਕਵਰ।
ਜਿੰਨਾ ਮਰਜ਼ੀ ਸਮਾਨ ਰੱਖਿਆ ਜਾਵੇ ਇੱਥੇ। ਇਹ 'ਚ ਭਲਾ ਲੁੱਕ ਕੇ ਬਹਿ ਜਾਵੇ, ਇਹ 'ਚ ਭਲਾ ਬੰਦਾ ਆਪ ਹੀ ਲੁੱਕ ਕੇ ਬਹਿ ਜਾਵੇ। ਉਹ ਬੜੀ ਵਧੀਆ ਸੁਰੰਗ ਜੀ ਆ ਹਨਾ।
ਤਾਂ ਹੀ ਤਾਂ ਕਹਿੰਦੇ ਵੀ ਬੜੀ ਵਧੀਆ।
ਘੈਂਟ ਆ ਘੈਂਟ। ਜਗ੍ਹਾ ਹੀ ਕਵਰ ਕਰਨੀ ਆ ਫਿਰ, ਜਿਹੜਾ ਕੋਈ ਮਰਜ਼ੀ ਰੱਖ ਦੋ, ਘਰ ਦਾ 100 ਸਮਾਨ ਹੁੰਦਾ। ਸਾਰੇ ਖਾਨੇ ਹੀ ਬਣ ਗਏ, ਪਰ ਨਿੱਕੇ ਤੋਂ ਨਿੱਕਾ, ਵੱਡੇ ਤੋਂ ਵੱਡਾ। ਹਾਂ, ਘੈਂਟ ਆ। ਇੱਧਰ ਦੇਖੋ ਪ੍ਰੈਸ ਲਈ ਟੇਬਲ ਪੂਰਾ ਘੈਂਟ।
ਮਰਜ਼ੀ ਖੋਲ ਕੇ ਦੇਖ ਲੈ, ਚੀਜ਼ ਸਾਂਭਣ ਵਾਲਾ ਚਾਹੀਦਾ।
ਸਹੀ ਗੱਲ ਆ।
ਹੈਂ, ਪੈਸੇ ਲੱਗ ਗਏ ਲੱਖਾਂ ਦੇ, ਕਿੰਨਾ ਕੁਛ ਉਹਦੇ ਵਿੱਚ ਆ ਜਾਣਾ।
ਵਾਧੂ ਸਮਾਨ ਸਾਂਭਿਆ ਜਾਣਾ ਇਹਨਾਂ 'ਚ ਤਾਂ, ਇੰਨਾ ਸਮਾਨ ਹੋਣਾ ਵੀ ਨਹੀਂ ਹੋਣਾ, ਤਾਂ ਕਰਕੇ।
ਬਾਹਰਲਿਆਂ ਦਾ ਇੰਨਾ।
ਬਾਹਰਲਿਆਂ ਨੇ ਇੰਨਾ ਕਿੱਥੇ, ਉਹਨਾਂ ਦੇ ਦੋ ਬੈਗ ਲਿਆਉਣੇ ਆ, ਦੋ ਬੈਗਾਂ ਦੇ ਵਿੱਚ ਹੀ ਰੱਖਣੇ ਆ ਕੱਪੜੇ।
ਸਾਰਾ ਏਸੀ ਸਭ ਆ।
ਹਾਂ, ਭੂਆ ਨੂੰ ਵੀਡੀਓ ਪਾ ਦੇਣੀ ਆ ਵੀ ਲੈ ਤੈਨੂੰ ਵੀਡੀਓ ਆ ਗਈ। ਲੱਕੜ ਦਾ ਹੀ ਹੁੰਦਾ ਵਾ, ਉੱਪਰ ਤਾਂ ਨੂੰ ਚੱਲੀਏ।
ਪੌੜੀਆਂ ਤਾਂ ਖੁੱਲੀਆਂ ਥੋੜੀਆਂ ਫਿਰ ਭੀੜੀਆਂ।
ਕਿਉਂ, ਇੱਥੋਂ ਦੀ ਕਿਹੜੇ ਜਹਾਜ਼ ਨੇ ਲੰਘਣਾ ਵਾ? ਇੱਥੋਂ ਦੀ ਕਿਹੜੇ ਜਹਾਜ਼ ਨੇ ਲੰਘਣਾ ਵਾ?
ਇਹਨਾਂ ਨੇ ਬਣਾ ਲਿਆ। ਇਹ
ਵਧਾਈ ਬਹੁਤ ਟਾਈਮ ਆ। ਇੱਥੇ ਟੈਂਕੀ, ਇੱਥੇ ਰੱਖੀ ਹੈ ਟੈਂਕੀ। ਖੁੱਲੇ ਹਾਰੇ ਚ ਹੀ। ਵਧੀਆ, ਜਦੋਂ ਮਰਜ਼ੀ ਕੁਛ ਕਰੋ ਹਨਾ ਟੈਂਕੀ ਨੂੰ। ਟੈਂਕੀ ਲਈ ਸਪੈਸ਼ਲ ਰੂਮ, ਲੋਕ ਤਾਂ ਉਹਨੂੰ ਕਵਰ ਕਰਦੇ ਆ। ਇੱਧਰ ਰੂਮ ਬਣਿਆ ਹੈ। ਲਓ ਵੀ ਦੇਖੋ। ਇਹਦੇ ਥੱਲੇ ਲੱਕੜ ਦਿੱਤੀ ਪਈ ਹੈ, ਕਾਹਤੋਂ ਦਿੱਤੀ ਆ? ਹਜੇ ਲੌਕ ਨਹੀਂ ਨਾ ਲੱਗਿਆ ਤਾਂ ਦਿੱਤੀ ਹੋਊਗੀ। ਲਓ ਵੀ ਦੇਖੋ, ਆ ਗਿਆ ਉੱਪਰਲਾ ਪੋਰਸ਼ਨ। ਆ ਬਣੇ ਆ ਹਨਾ ਲੋਹੇ ਦੇ। 2 ਲੱਖ, ਓ ਮਾਈ ਗੌਡ, ਬੜੇ ਨਰੋਏ ਆ। ਕੋਠੀ ਦੀ ਸ਼ੋਅ ਹੀ ਇਹਨਾਂ ਨਾਲ ਬਣੀ ਆ ਨਾ। ਉੱਪਰ ਜੇ ਸਾਫ਼ ਰਹਿੰਦੇ ਵਧੀਆ ਨਹੀਂ ਸੀ ਲੱਗਣੇਗੇ। ਇੱਕ ਆ ਬਣਿਆ ਵਾ ਵੀ ਤੇ ਇੱਕ ਆ ਬਣਿਆ ਵਾ। ਦੇਖੋ, ਇਹ ਹੋਣੇ ਆ ਵਾਸ਼ਰੂਮ ਵਾਲੇ, ਜੇ ਕਈ ਵਾਰੀ ਉੱਪਰ ਵਾਸ਼ਰੂਮ ਬਣਾਉਣੇ ਪੈ ਜਾਣ, ਜੇ ਉੱਪਰ ਪਾਉਣਾ ਪੈ ਜੇ। ਵੈਸੇ ਥੱਲੇ ਥੱਲੇ ਹੀ ਵਾਧੂ ਆ ਬਈ। ਉੱਪਰ ਬਹੁਤ ਲੋਹਾ ਚੜਾਤਾ। ਉੱਪਰ ਪੌੜੀ ਸਾਈਡ ਤੋਂ ਦੀ ਲੋਹੇ ਦੀ ਚੜਵਾ ਲੈਣਗੇ। ਉੱਪਰ ਕਰਨਾ ਕੀ ਹੈ ਜੋ ਟੈਂਕੀ ਦੇ ਥੱਲੇ ਆ? ਉੱਪਰ ਤਾਂ ਤਾਂ ਚੜਨਗੇ। ਲੋ ਵੀ ਦੇਖੋ ਪਿੰਡ, ਪਿੰਡ, ਪਿੰਡ। ਲੁਧਿਆਣੇ ਜ਼ਿਲ੍ਹੇ ਦਾ ਸਭ ਤੋਂ ਵੱਡਾ ਪਿੰਡ ਆ ਇਹ ਕੌਂਕੇ ਕਲਾਂ। ਪੂਰਾ ਖੁੱਲਾ, ਜਿਵੇਂ ਮਰਜ਼ੀ ਮੰਜੇ ਡਾਹ ਕੇ ਬਹਿ ਜਾਓ, ਪਰ ਬਾਹਰਲਿਆਂ ਕੋਲੇ ਕਿੱਥੇ ਟਾਈਮ। ਹਾਂਜੀ, ਤੇ ਆਪਾਂ ਵੀਡੀਓ ਦਾ ਕਰਦੇ ਆਂ ਐਂਡ ਇੱਥੇ ਹੀ, ਤੇ ਜ਼ਰੂਰ ਦੱਸਿਓ ਕਿੱਦਾਂ ਲੱਗੀ ਤੁਹਾਨੂੰ ਆਪਣੇ ਭੂਆ ਕੀ ਕੋਠੀ। ਤੇ ਨਵੀਂ ਬਣੀ ਕਰਕੇ ਆਪਾਂ ਕਿਹਾ ਵੀ ਚਲੋ ਦਿਖਾ ਦਈਏ ਹਨਾ। ਬਾਕੀ ਦੇਖਾਂਗੇ ਆਪਾਂ ਪ੍ਰੋਪਰ ਜਿੱਦਣ ਬਣ ਗਈ ਉਦਣ ਇੱਕ ਵਾਰੀ ਦੁਬਾਰੇ ਵੀਡੀਓ ਬਣਾ ਕੇ ਪ੍ਰੋਪਰ ਦਿਖਾਵਾਂਗੇ। ਅੱਜ ਤਾਂ ਵੈਸੇ ਆਪਾਂ ਆਏ ਸੀ ਕਰਕੇ ਆਪ ਦੇਖਣ, ਆਪਾਂ ਨਾਲ ਦੀ ਨਾਲ ਵੀਡੀਓ ਬਣਾ ਲਈ, ਬਾਹਰਲਿਆਂ ਨੂੰ ਨਾਲੇ ਪਾਉਣੀ ਸੀਗੀ। ਤੇ ਵੀ ਲੈ ਬਈ, ਉਹ ਤਾਂ ਫੁੱਫੜ ਜੀ ਵੀਡੀਓ ਕਾਲ ਲਾ ਕੇ ਦਿਖਾ ਦਿੰਦੇ ਆ। ਮੈਂ ਕਿਹਾ ਚਲੋ ਆਪਾਂ ਥੋੜੀ ਜੀ ਡੀਪਲੀ ਦਿਖਾ ਦੇਵਾਂਗੇ ਵੀ ਆਹ ਚੀਜ਼ ਆ ਵਾ, ਆਏ ਆ, ਆਏ ਆ। ਤੇ ਹੁਣ ਆਪਾਂ ਚੱਲਦੇ ਆ ਪਿੰਡ ਨੂੰ, ਜਾਣਾ ਵਾ ਇੱਥੇ ਹੋਰ ਆ ਕੰਮ ਉੱਥੇ। ਤੇ ਵੀਡੀਓ ਦਾ ਆਪਾਂ ਇੱਥੇ ਹੀ ਕਰਦੇ ਆ ਐਂਡ, ਤੇ ਮਿਲਾਂਗੇ ਨਿਊ ਵੀਡੀਓ ਦੇ ਨਾਲ।